ਉਹ ਹਟ ਜਾਣੀ ਗੱਡੀ ਯਾਰ। ਉਹ ਹਟ ਜਾਣੀ ਯਾਰ। ਗਈ, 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 ਗਈ।
ਉਹ ਉਤਰ ਜਾ ਕਹਿੰਦੇ ਆ।
ਓ ਉਤਰ ਜਾ।
ਉਤਰ ਜਾ।
ਉਹ ਗਏ।
ਉਹ ਮਾਰ ਦੇ ਕਹਿੰਦੇ, ਛਾਲ ਮਾਰ ਦੇ ਭੈਣ। ਉਹ ਨਿਕਲ ਜਾ ਪਰਾਂ, ਨਿਕਲ ਨਿਕਲ ਜਾ ਪਰਾਂ, ਪਰਾਂ ਨਿਕਲ ਜਾ ਯਾਰ।
ਓਏ ਪਰਾਂ ਨੂੰ ਨਿਕਲ ਜਾ। ਓ ਪਰਾਂ ਨੂੰ ਹੋ ਜਾ। ਭੈਣ ਦੇ ਨਾਲੇ ਨਾ ਕਰ ਰਹੇ।
ਉਹ ਪਰਾਂ ਜਾਓ ਯਾਰ, ਥਾਵੇਂ ਦੇਖ ਰਹੇ ਖੜੇ।
ਓ ਕੱਢ ਦੋ ਯਾਰ ਉਹਨਾਂ ਨੂੰ।
ਕੱਢੋ। ਉਹ ਪਰਾਂ ਨਾ ਹੋ ਜਾ। ਰੱਸਾ ਰੁੱਸਾ ਗੇਰੋ ਇਹਨਾਂ ਨੂੰ। ਪਾਣੀ ਵੱਧ ਗਿਆ ਹੋਰ।
ਓ ਕੱਢ ਦੋ ਯਾਰ ਉਹਨਾਂ ਨੂੰ।
ਕੱਢੋ।
ਉਹ ਪਰਾਂ ਨਾ ਹੋ ਜਾ।
ਰੱਸਾ ਰੁੱਸਾ ਗੇਰੋ ਇਹਨਾਂ ਨੂੰ।
ਰੱਸਾ ਗੇਰ ਦੋ। ਗੱਡੀ ਤਾਂ ਗਈ, ਗੱਡੀ ਦਾ ਹਾਲਾਤ।
ਪਾਣੀ ਵੱਧ ਗਿਆ ਹੋਰ।
ਗੱਡੀ ਹਿਲਾ ਦੇਣੀ ਹੈ ਪਾਣੀ ਨੇ।
ਪਾਣੀ ਵੱਧ ਗਿਆ। ਉਹ ਰੱਸਾ ਰੁੱਸਾ ਗੇਰ ਦੋ ਕਹਿੰਦੇ ਭੈਣ ਚੋਦ।
ਉਹ ਪਰਾਂ ਨੂੰ ਯਾਰ, ਉਹ ਖੜੇ ਬੰਦੇ ਦਿਖ ਰਹੇ।
ਉਹ ਰੱਸਾ ਰੁੱਸਾ ਗੇਰ ਦੋ, ਰੱਸਾ।
ਉਹ ਉਹਨਾਂ ਦਾ ਫੜ ਲੈ।
ਉਹ ਰੱਸਾ ਆਉਣਾ, ਰੱਸਾ ਗੇਰ ਦੋ।
ਉਹ ਯਾਰ, ਉਸ ਨੂੰ ਕਰ।
ਓ ਕੱਢ ਦੋ ਯਾਰ ਉਹਨਾਂ ਨੂੰ।
ਕੱਢੋ।
ਉਹ ਪਰਾਂ ਨਾ ਹੋ ਜਾ।
ਰੱਸਾ ਰੁੱਸਾ ਗੇਰੋ ਇਹਨਾਂ ਨੂੰ।
ਰੱਸਾ ਗੇਰ ਦੋ। ਗੱਡੀ ਤਾਂ ਗਈ, ਗੱਡੀ ਦਾ ਹਾਲਾਤ।
ਪਾਣੀ ਵੱਧ ਗਿਆ ਹੋਰ।
ਗੱਡੀ ਹਿਲਾ ਦੇਣੀ ਹੈ ਪਾਣੀ ਨੇ।
ਪਾਣੀ ਵੱਧ ਗਿਆ। ਉਹ ਰੱਸਾ ਰੁੱਸਾ ਗੇਰ ਦੋ ਕਹਿੰਦੇ ਭੈਣ ਚੋਦ।
ਉਹ ਪਰਾਂ ਨੂੰ ਯਾਰ, ਉਹ ਖੜੇ ਬੰਦੇ ਦਿਖ ਰਹੇ।
ਉਹ ਰੱਸਾ ਰੁੱਸਾ ਗੇਰ ਦੋ, ਰੱਸਾ।
ਉਹ ਉਹਨਾਂ ਦਾ ਫੜ ਲੈ।
ਉਹ ਰੱਸਾ ਆਉਣਾ, ਰੱਸਾ ਗੇਰ ਦੋ।
ਉਹ ਯਾਰ, ਉਸ ਨੂੰ ਕਰ।
ਓ ਕੱਢ ਦੋ ਯਾਰ ਉਹਨਾਂ ਨੂੰ।
ਕੱਢੋ।
ਉਹ ਪਰਾਂ ਨਾ ਹੋ ਜਾ।
ਰੱਸਾ ਰੁੱਸਾ ਗੇਰੋ ਇਹਨਾਂ ਨੂੰ।
ਰੱਸਾ ਗੇਰ ਦੋ। ਗੱਡੀ ਤਾਂ ਗਈ, ਗੱਡੀ ਦਾ ਹਾਲਾਤ।
ਪਾਣੀ ਵੱਧ ਗਿਆ ਹੋਰ।
ਗੱਡੀ ਹਿਲਾ ਦੇਣੀ ਹੈ ਪਾਣੀ ਨੇ।
ਪਾਣੀ ਵੱਧ ਗਿਆ। ਉਹ ਰੱਸਾ ਰੁੱਸਾ ਗੇਰ ਦੋ ਕਹਿੰਦੇ ਭੈਣ ਚੋਦ।
ਉਹ ਪਰਾਂ ਨੂੰ ਯਾਰ, ਉਹ ਖੜੇ ਬੰਦੇ ਦਿਖ ਰਹੇ।
ਉਹ ਰੱਸਾ ਰੁੱਸਾ ਗੇਰ ਦੋ, ਰੱਸਾ।
ਉਹ ਉਹਨਾਂ ਦਾ ਫੜ ਲੈ।
ਉਹ ਰੱਸਾ ਆਉਣਾ, ਰੱਸਾ ਗੇਰ ਦੋ।
ਉਹ ਯਾਰ, ਉਸ ਨੂੰ ਕਰ।
ਓ ਕੱਢ ਦੋ ਯਾਰ ਉਹਨਾਂ ਨੂੰ।
ਕੱਢੋ।
ਉਹ ਪਰਾਂ ਨਾ ਹੋ ਜਾ।
ਰੱਸਾ ਰੁੱਸਾ ਗੇਰੋ ਇਹਨਾਂ ਨੂੰ।
ਰੱਸਾ ਗੇਰ ਦੋ। ਗੱਡੀ ਤਾਂ ਗਈ, ਗੱਡੀ ਦਾ ਹਾਲਾਤ।
ਪਾਣੀ ਵੱਧ ਗਿਆ ਹੋਰ।
ਗੱਡੀ ਹਿਲਾ ਦੇਣੀ ਹੈ ਪਾਣੀ ਨੇ।
ਪਾਣੀ ਵੱਧ ਗਿਆ। ਉਹ ਰੱਸਾ ਰੁੱਸਾ ਗੇਰ ਦੋ ਕਹਿੰਦੇ ਭੈਣ ਚੋਦ।
ਉਹ ਪਰਾਂ ਨੂੰ ਯਾਰ, ਉਹ ਖੜੇ ਬੰਦੇ ਦਿਖ ਰਹੇ।
ਉਹ ਰੱਸਾ ਰੁੱਸਾ ਗੇਰ ਦੋ, ਰੱਸਾ।
ਉਹ ਉਹਨਾਂ ਦਾ ਫੜ ਲੈ।
ਉਹ ਰੱਸਾ ਆਉਣਾ, ਰੱਸਾ ਗੇਰ ਦੋ।
ਉਹ ਯਾਰ, ਉਸ ਨੂੰ ਕਰ।